ਭਾਈ ਇੱਥੇ ਬੀਬੀ ਹਰਸਿਮਰਤ ਕੌਰ ਜਿੱਤੀ ਹੋਈ ਹੈ ਨਾ, ਬੀਬੀ ਹਰਸਿਮਰਤ ਕੌਰ ਬੋਲੀ ਨਹੀਂ। ਊਂ ਤਾਂ ਕਿ ਅਸੀਂ ਗਰੀਬਾਂ ਦੇ ਆ ਸਭਾ, ਭਾਈ ਬੋਲੀ ਕਿਉਂ ਨਹੀਂ? ਆਹ ਇੱਥੋਂ ਵੋਟਾਂ ਪਈਆਂ ਹੋਣੀਆਂ, ਗਰੀਬ ਨੇ ਇਹ ਤਾਂ ਨਹੀਂ ਬੋਲੀ। ਜਾਂ ਹੋਰ ਵੱਡੇ ਵੱਡੇ ਸਿਆਸੀ ਲੀਡਰ ਨਹੀਂ ਬੋਲੇ। ਅਮਰੀਕਾ 'ਚ ਲੱਗੀ ਅੱਗ, ਉਹ ਕੱਲ੍ਹ ਸੈਫ ਅਲੀ ਖਾਨ ਦੇ ਮਾਰੇ ਚਾਕੂ, ਆਹ ਅੱਠ ਘਰ ਨਹੀਂ ਦਿਖੇ, ਅੱਗ ਲੱਗੀ ਭਿਆਨਕ ਸ਼ਹਿਰ ਖਾੜਕੂਵਾਦ ਵੇਲੇ। CRP ਆਇਆ ਕੁਛ ਕਰਦੀ ਹੁੰਦੀ ਸੀ, ਜਾਂ ਮੁਗਲ ਫੌਜੀ ਆਇਆ ਕੁਛ ਕਰਦੇ ਹੁੰਦੇ ਸੀ। ਉਹ ਜ਼ੁਲਮ ਪੰਜਾਬ ਬਿਹਾਰ 'ਚ ਜੋ ਜ਼ੁਲਮ ਹੁੰਦਾ ਸੀ, ਅੱਜ ਸਾਡੇ ਭਰਾਵਾਂ ਤੇ ਹੋਇਆ, ਸਾਡੇ ਮਾਂ ਜਾਈਆਂ ਮਾਂ ਜਾਵਾਂ ਤੇ ਹੋਇਆ। ਸੋ ਬੇਨਤੀ ਹੈ ਇੱਥੋਂ ਦੇ ਨੌਜਵਾਨਾਂ ਨੂੰ, ਡਰੋ ਨਾ। ਮੈਨੂੰ ਫੋਨ ਕਰਨਗੇ, ਮੈਂ ਉਰੇ ਆ ਕੇ ਫੋਨ ਕਰਦਾ, ਭਾਈ ਤੁਸੀਂ ਮੈਨੂੰ ਫੋਨ ਕਰਦੇ ਆਉਂਦੇ ਕਾਹਤੋਂ ਨਹੀਂ? ਅਖੇ ਸਾਡੇ ਬਾਰ ਚ ਆ ਕੇ ਗਾਲਾਂ ਦੇਈ ਜਾਂਦੇ ਨੇ। ਤੇ ਭਾਈ ਬਾਰ ਤਾਂ ਫਿਰ ਮੇਰੇ ਵੀ ਹੈ। ਸੋ ਆਓ ਆਪਦੇ ਪਿੰਡ ਦੇ ਲੋਕਾਂ ਦਾ, ਮੇਰੇ ਸਾਰੇ ਇੱਥੋਂ ਦੇ ਕੱਲੇ ਕੱਲੇ ਘਰ ਨੂੰ ਬੇਨਤੀ ਹੈ, ਉੱਠੋ ਲੋਕੋ, ਬਾਹਰ ਨਿਕਲੋ, ਉੱਠੋ ਲੋਕੋ, ਬਾਹਰ ਨਿਕਲੋ, ਇਹ ਚੋਰਾਂ ਨੂੰ ਨੱਥ ਪਾਓ, ਨਹੀਂ ਤਾਂ ਭਾਈ ਸੋਡੀ ਵੀ ਵਾਰੀ ਆ, ਤਿਆਰ ਆ। ਫਿਰ ਕੱਲ੍ਹ ਨੂੰ ਸੋਡੇ ਜਵਾਕ ਟੀਕਿਆਂ ਤੇ ਲੱਗਣਗੇ, ਕਿਉਂ ਇਹਨਾਂ ਨੇ ਵੇਚਣਾ ਹੈ, ਸੋਡੇ ਜਵਾਕਾਂ ਨੇ ਕਰਨਾ ਹੈ, ਫਿਰ ਜਦੋਂ ਆਪਦਾ ਮਰਦਾ ਫਿਰ ਦੁੱਖ ਲੱਗਦਾ ਹੈ। ਸੋ ਭਾਈ ਜ਼ਿਆਦਾ ਨਾ ਬੋਲਦਾ, ਖਿਮਾ ਦਾ ਜਾਚਕ ਹੈ। 28 ਤਰੀਕ ਨੂੰ ਇਹ ਇਕੱਠ ਕਰਨਗੇ, ਉੱਥੇ ਵੱਧ ਤੋਂ ਵੱਧ ਲੋਕ ਪਹੁੰਚੋ, ਆਪਦੇ ਰਿਸ਼ਤੇਦਾਰ ਵੀ ਲੈ ਕੇ ਆਓ, ਆਪਦੇ ਘਰਾਂ ਚੋਂ ਧੀਆਂ ਭੈਣਾਂ ਵੀ ਲੈ ਕੇ ਆਓ। ਗੰਦੇ ਗਾਣੇ, ਗੰਦੇ ਲੈਕਚਰ ਸੁਣਨ ਨਾਲੋਂ ਇੱਥੇ ਲਿਆ ਕੇ ਬਿਠਾਓ, ਸ਼ਾਇਦ ਕਿਸੇ ਦੇ ਚਿਣਗੀ ਲੱਗ ਜੇ। ਕੋਈ ਧਾਰਮਿਕ ਸੰਸਥਾ ਨਹੀਂ ਆਈ ਹਾਲੇ ਤੱਕ ਉਰੇ ਇਹਨਾਂ ਦਾ ਸਾਥ। ਕਿੱਥੇ ਮਰ ਗਈਆਂ ਉਹ, ਕਿੱਥੇ ਮਰ ਗਏ ਜਿਹੜੇ ਜਾਤੀਵਾਦ ਦੇ ਨਾਂ ਤੇ ਭੜਕਾਉਂਦੇ ਨੇ ਲੋਕਾਂ ਨੂੰ ਰੋਜ਼ ਫੇਸਬੁੱਕਾਂ ਤੇ? ਉਹ ਲੁਧਿਆਣੇ ਦਾ ਇੱਕ, ਉਹ ਕਿੱਥੇ ਮਰ ਗਿਆ? ਉਹ ਨਹੀਂ ਆਇਆ ਹਾਲੇ ਤੱਕ ਉਰੇ ਬੋਲਣ ਗਰੀਬਾਂ ਖਾਤਰ, ਹਨਾ? ਸੋ ਭਾਈ ਇਹਨਾਂ ਖਾਤਰ ਬੋਲਾਂਗੇ। ਆ ਲੜੀ ਜਾਂਦੇ ਨੇ ਜੁਝਾਰੂ ਲੋਕ, ਅਸੀਂ ਵੀ ਲੜਾਂਗੇ, ਆਪਦੇ ਦਮ ਤੇ ਲੜਨਾ ਪੈ ਗਿਆ ਉਵੇਂ ਵੀ ਲੜਾਂਗੇ, ਜਿਵੇਂ ਤੁਸੀਂ ਕਹੋਗੇ ਉਵੇਂ ਲੜਾਂਗੇ। ਸੋ ਭਾਈ ਇਕੱਠੇ ਹੋਏ ਯਾਰ ਬਾਈ, ਆਹ ਜ਼ੁਲਮ ਹੋਇਆ ਹੈ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ ਹੈ। ਸਾਨੂੰ ਤਾਂ ਇਹੀ ਹੈ ਵੀ ਨਸ਼ੇ ਵਿਰੁੱਧ ਅਸੀਂ ਵੀ ਲੜਦੇ ਹਾਂ। ਸੋ ਭਾਈ ਮਾਫ ਕਰਿਓ, ਵਾਹਿਗੁਰੂ ਜੀ ਕਾ ਖਾਲਸਾ, ਗੱਜ ਵੱਜ ਕੇ ਬੁਲਾ ਲਓ ਜਿੱਤਦੇ ਵਾਹਿਗੁਰੂ, ਬੋਲੇ ਸੋ ਨਿਹਾਲ। ਲਓ ਜੀ।